ਗੁਰੂ ਪਿਆਰੀ ਸਰਬੱਤ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤ ਸਰਵਣ ਕਰ ਰਹੇ ਹੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਰਚਨਾ ਕਲਕੀ ਅਵਤਾਰ। ਸਾਧ ਸੰਗਤ ਜੀ, ਦਸਮ ਗ੍ਰੰਥ ਦੇ ਵਿੱਚੋਂ 24 ਅਵਤਾਰਾਂ ਦੀ ਬਾਣੀ ਦੇ ਵਿੱਚੋਂ ਅੰਤਲੇ ਜੋ 24ਵੇਂ ਅਵਤਾਰ ਹਨ। ਆਓ ਦੇਖਦੇ ਹਾਂ, ਮਹਾਰਾਜ ਅੱਗੇ ਫਰਮਾਨ ਕਰਦੇ ਹਨ ਕਿ ਭਰੰਤ ਚੁੱਚ ਚਾਵੜੀ ਪੁਸ਼ੰਤ ਫਿਕਰਣੀ ਤਨਨ। ਸਾਧ ਸੰਗਤ ਜੀ, ਜੋ ਗਿਰਜਾਂ ਹਨ ਮਾਸ ਨਾਲ ਆਪਣੀਆਂ ਚੁੰਝਾਂ ਭਰ ਰਹੀਆਂ ਹਨ। ਜਿਵੇਂ ਹੀ ਸਾਧ ਸੰਗਤ ਜੀ ਆਪ ਸਭ ਨੇ ਪਿਛਲੇ ਭਾਗਾਂ ਵਿੱਚ ਸਰਵਣ ਕੀਤਾ ਹੈ ਕਿ ਕਿਵੇਂ ਜੋ ਕਲਯੁਗ ਦਾ ਅਖੀਰਲਾ ਜੰਗ ਹੈ ਉਹ ਚੱਲ ਰਿਹਾ ਹੈ, ਉਸ ਦੇ ਵਿੱਚ ਜੋ ਲੋਥਾਂ ਡਿੱਗ ਰਹੀਆਂ ਹਨ, ਸੂਰਮਿਆਂ ਦੀਆਂ ਲਾਸ਼ਾਂ ਡਿੱਗ ਰਹੀਆਂ ਹਨ, ਕਿਤੇ ਅੰਗ ਕੱਟੇ ਜਾ ਰਹੇ ਹਨ, ਕਿਤੇ ਡਿੱਗ ਰਹੇ ਹਨ ਅੰਗ, ਤੜਫ ਤੜਫ ਕੇ ਡਿੱਗ ਰਹੇ ਹਨ। ਇਸ ਤਰ੍ਹਾਂ ਉਹਨਾਂ ਨੂੰ ਸਾਧ ਸੰਗਤ ਜੀ ਜੋ ਗਿਰਜਾਂ ਹਨ, ਜੋ ਇੱਲਾਂ ਹੁੰਦੀਆਂ ਹਨ, ਜੋ ਅਕਸਰ ਆਪਾਂ ਦੇਖਦੇ ਹਾਂ, ਅੱਜ ਕੱਲ੍ਹ ਬਹੁਤ ਹੀ ਘੱਟ ਦਿਖਾਈ ਦਿੰਦੀਆਂ ਹਨ, ਜੋ ਅਕਸਰ ਹੱਡਾਂ ਰੋੜਾਂ ਦੇ ਵਿੱਚੋਂ ਮਾਸ ਆ ਕੇ ਚੁੱਕ ਕੇ ਖੜਦੀਆਂ ਹਨ, ਕਿਸੇ ਵੀ ਮਰੇ ਪਸ਼ੂ ਪੰਛੀ ਦਾ ਮਾਸ ਚੁੱਕਦੀਆਂ ਹਨ। ਉਹ ਜੋ ਇੱਲਾਂ, ਜੋ ਗਿਰਜਾਂ ਹਨ, ਉਹ ਜੰਗੇ ਮੈਦਾਨ ਦੇ ਉੱਪਰ ਘੁੰਮ ਰਹੀਆਂ ਹਨ ਅਤੇ ਮਾਸ ਲੱਭ ਲੱਭ ਕੇ ਉੱਥੋਂ ਚੁਣ ਚੁਣ ਕੇ ਆਪਣੀਆਂ ਸਾਧ ਸੰਗਤ ਜੀ ਉਹ ਚੁੰਝਾਂ ਜੋ ਹਨ ਉਹ ਭਰ ਰਹੀਆਂ ਹਨ। ਅਤੇ ਜੋ ਗਿੱਦੜੀਆਂ ਹਨ ਸਾਧ ਸੰਗਤ ਜੀ, ਗਿੱਦੜ ਆਪ ਸਭ ਨੇ ਬਹੁਤ ਘੱਟ ਹੀ ਵੇਖਿਆ ਹੈ, ਹੁਣ ਤਾਂ ਸਾਧ ਸੰਗਤ ਜੀ ਬਿਲਕੁਲ ਵੀ ਦਿਖਾਈ ਨਹੀਂ ਦਿੰਦੇ। ਜੋ ਗਿੱਦੜ ਹਨ ਉਹ ਉੱਥੇ ਗਿੱਦੜੀਆਂ ਜੋ ਹਨ ਫੇਰ ਰਹੀਆਂ ਹਨ, ਉਹ ਵੀ ਮਾਸ ਖਾ ਖਾ ਕੇ ਆਪਣਾ ਢਿੱਡ ਭਰ ਰਹੀਆਂ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਡਕੰਤ ਡਾਕਣੀ ਡੁਲਨ ਪੁਰੰਤ ਪੱਤਰ ਸ਼ਰੋਣ ਤ। ਅਤੇ ਜੋ ਡਾਕਣੀ ਹੈ ਰੱਜ ਕੇ ਡਕਾਰ ਮਾਰਦੀ ਹੈ। ਸਾਧ ਸੰਗਤ ਜੀ, ਡਾਇਣ ਜੋ ਹੈ, ਡਾਕਣੀ ਕਹੀਏ ਡਾਇਣ ਜੋ ਹੈ, ਉਹ ਰੱਜ ਕੇ, ਉਹ ਵੀ ਖੂਨ ਪੀ ਕੇ ਮਾਸ ਖਾ ਕੇ ਰੱਜ ਕੇ ਉਹ ਡਕਾਰ ਮਾਰਦੀ ਹੈ ਅਤੇ ਝੂਮ ਰਹੀਆਂ ਹਨ ਅਤੇ ਲਹੂ ਨਾਲ ਖੱਪਰ ਭਰ ਰਹੀਆਂ ਹਨ। ਅਤੇ ਲਹੂ ਦੇ ਨਾਲ ਸਾਧ ਸੰਗਤ ਜੀ ਖੱਪਰ ਭਰ ਰਹੀਆਂ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਪਿਪੰਤ ਯਾਸ਼ਵਮ ਸੁਭਮ ਹਸੰਤ ਮਾਰਜਨੀ ਮਿੜੰਤ। ਮਹਾਕਾਲ ਮਿਰੜਨ ਅਤੇ ਕਾਲਿਕਾ ਮਾਰਜਨੀ ਹੱਸ ਹੱਸ ਕੇ ਖੱਪਰਾਂ ਵਿਚਾਲੇ ਲਹੂ ਨੂੰ ਸ਼ੁਭ ਮਦਰਾ ਸਮਝ ਕੇ ਪੀ ਰਹੀਆਂ ਹਨ। ਸਾਧ ਸੰਗਤ ਜੀ, ਇਹ ਸਭ ਜੋ ਸੂਖਸ਼ਮ ਜੂਨਾਂ ਹਨ, ਇਹ ਉਸ ਨੂੰ ਮੁਦਰਾ ਸਮਝ ਕੇ, ਮੁਦਰਾ ਕਹੀਏ ਸ਼ਰਾਬ ਸਮਝ ਕੇ, ਇਹ ਜੋ ਭੂਤ ਪ੍ਰੇਤ ਦੀਆਂ ਜੋ ਵੀ ਸਾਧ ਸੰਗਤ ਜੀ ਜੂਨਾਂ ਹਨ, ਉਹ ਖੂਨ ਪੀ ਰਹੀਆਂ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਅਟੁੱਟ ਹਾਸਣੋ ਹਸਨ ਖਿਮੰਤ ਉਜਲੋ ਅਸੰਗ। ਯੁੱਧ ਭੂਮੀ ਵਿੱਚ ਖਿੜਖੜਾ ਕੇ ਨਿਰੰਤਰ ਹੱਸਿਆ ਜਾ ਰਿਹਾ ਹੈ ਤੇ ਸਫੇਦ ਤਲਵਾਰਾਂ ਲਿਸ਼ਕ ਰਹੀਆਂ ਹਨ। ਸਾਧ ਸੰਗਤ ਜੀ, ਜਿਵੇਂ ਕਿ ਆਪ ਸਭ ਸੰਗਤ ਨੇ ਸਰਵਣ ਕੀਤਾ ਹੈ ਕਿ ਯੁੱਧ ਜੋ ਹੈ ਉਹ ਚੱਲ ਰਿਹਾ ਹੈ, ਬਹੁਤ ਹੀ ਭਿਆਨਕ ਯੁੱਧ ਹੋ ਰਿਹਾ ਹੈ ਤੇ ਜੋ ਤਲਵਾਰਾਂ ਹਨ, ਇੱਥੇ ਦੱਸਿਆ ਗਿਆ ਹੈ ਕਿ ਉਹ ਤਲਵਾਰਾਂ ਲਗਾਤਾਰ ਲਿਸ਼ਕ ਰਹੀਆਂ ਹਨ ਅਤੇ ਯੋਧੇ ਜੋ ਹਨ ਯੁੱਧ ਭੂਮੀ ਦੇ ਵਿੱਚ ਸਾਧ ਸੰਗਤ ਜੀ ਜੂਝ ਰਹੇ ਹਨ ਅਤੇ ਇਹ ਸਭ ਕੁਝ ਦੇਖ ਕੇ, ਲਾਸ਼ਾਂ ਡਿੱਗਦੀਆਂ ਦੇਖ ਕੇ, ਖੂਨ ਵਗਦਾ ਦੇਖ ਕੇ, ਇਹ ਜੋ ਸੂਖਮ ਜੂਨਾਂ ਹਨ ਜੋ ਇਹ ਸਭ ਆਹਾਰ ਕਰਨ ਵਾਸਤੇ ਆਈਆਂ ਹਨ, ਉਹ ਬਹੁਤ ਹੀ ਖਿੜਖੜਾ ਕੇ ਹੱਸ ਰਹੀਆਂ ਹਨ, ਕਿਉਂਕਿ ਇਸ ਧਰਤੀ ਦੇ ਉੱਪਰੋਂ ਕਲਯੁਗ ਦਾ ਜੋ ਖਾਤਮਾ ਹੈ ਸਾਧ ਸੰਗਤ ਜੀ ਉਹ ਨਿਰੰਤਰ ਚੱਲ ਰਿਹਾ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਅਕਵਾ ਛੰਦ ਜੁਟੇ ਵੀਰਨ, ਅਤੇ ਜੋ ਸੂਰਵੀਰ ਯੋਧੇ ਸਾਧ ਸੰਗਤ ਜੀ, ਬਹਾਦਰ ਯੋਧੇ ਸੂਰਮੇ ਹਨ, ਉਹ ਪਿੱਛੇ ਨਹੀਂ ਹਟ ਰਹੇ, ਉਹ ਡਟੇ ਹੋਏ ਹਨ, ਉਹ ਜੁਟੇ ਹੋਏ ਹਨ। ਜੰਗੇ ਮੈਦਾਨ ਦੇ ਵਿੱਚ ਸਾਧ ਸੰਗਤ ਜੀ ਉਹ ਲਗਾਤਾਰ ਲੜ ਰਹੇ ਹਨ, ਲੜਾਈ ਲੜ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਛੁਟੇ ਤੀਰਨ, ਅਤੇ ਜੋ ਤੀਰ ਹਨ ਉਹ ਕਮਾਨਾਂ ਦੇ ਵਿੱਚੋਂ ਛੁੱਟ ਰਹੇ ਹਨ। ਲਗਾਤਾਰ ਜੋ ਤੀਰ ਹਨ ਉਹ ਕਮਾਨਾਂ ਦੇ ਵਿੱਚੋਂ ਛੁੱਟ ਰਹੇ ਹਨ ਅਤੇ ਤੀਰਾਂ ਦਾ ਸਾਧ ਸੰਗਤ ਜੀ ਮੀਂਹ ਵਰ ਰਿਹਾ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਜੂਝੇ ਤਾਜੀ, ਤਾਜੀ ਭਾਵ ਕਹੀਏ ਘੋੜੇ। ਯੋਧੇ ਤਾਂ ਜੂਝ ਹੀ ਰਹੇ ਹਨ, ਉਹਨਾਂ ਦੀ ਨਾਲ ਦੀ ਨਾਲ ਸਾਧ ਸੰਗਤ ਜੀ ਜੋ ਘੋੜੇ ਹਨ, ਉਹਨਾਂ ਯੋਧੇ ਸੂਰਮਿਆਂ ਦੇ ਜੋ ਘੋੜੇ ਹਨ ਉਹ ਵੀ ਜੂਝ ਰਹੇ ਹਨ ਜੰਗੇ ਮੈਦਾਨ ਦੇ ਵਿੱਚ, ਉਹ ਵੀ ਸੰਘਰਸ਼ ਕਰ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਡਿੱਗੇ ਗਾਜੀ, ਅਤੇ ਗਾਜੀ ਭਾਵ ਕਹੀਏ ਸਾਧ ਸੰਗਤ ਜੀ ਸੂਰਮੇ। ਤਾਜੀ ਘੋੜੇ ਅਤੇ ਉਹਨਾਂ ਦੇ ਉੱਤੇ ਜੋ ਸਵਾਰ ਹੋਏ ਹਨ ਉਹਨਾਂ ਨੂੰ ਕਹਿੰਦੇ ਹਨ ਗਾਜੀ। ਗਾਜੀ ਭਾਵ ਕਹੀਏ ਸਾਧ ਸੰਗਤ ਜੀ ਸੂਰਮੇ। ਸੂਰਮੇ ਜੋ ਹਨ ਉਹ ਡਿੱਗ ਰਹੇ ਹਨ। ਜਦੋਂ ਵਾਰ ਚੱਲਦੇ ਹਨ ਤਾਂ ਫੱਟ ਲੱਗਦੇ ਹਨ, ਤਾਂ ਸੂਰਮੇ ਡਿੱਗਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਬਜੇ ਜੁਆਨਨ, ਜਵਾਨ ਆਪਸ ਵਿੱਚ ਵੱਜ ਰਹੇ ਹਨ, ਭਾਵ ਲੜ ਰਹੇ ਹਨ, ਇੱਕ ਦੂਸਰੇ ਦੇ ਨਾਲ ਖਹਿ ਰਹੇ ਹਨ। ਸਾਧ ਸੰਗਤ ਜੀ, ਜਿਨ੍ਹਾਂ ਨੂੰ ਜੰਗ ਦਾ ਚਾਅ ਹੈ, ਜੋ ਜੰਗੇ ਮੈਦਾਨ ਦੇ ਵਿੱਚ ਡਟੇ ਹੋਏ ਹਨ, ਉਹ ਭੱਜ ਨਹੀਂ ਰਹੇ ਹਨ, ਬਲਕਿ ਇੱਕ ਦੂਸਰੇ ਦੇ ਨਾਲ ਖਹਿ ਰਹੇ ਹਨ, ਇੱਕ ਦੂਸਰੇ ਦੇ ਵਿੱਚ ਜਾ ਕੇ ਹਿੱਕ ਦੇ ਵਿੱਚ ਵੱਜ ਰਹੇ ਹਨ। ਅਤੇ ਸਾਧ ਸੰਗਤ ਜੀ, ਇੱਦਾਂ ਜੰਗ ਦਾ ਮਾਹੌਲ ਜੋ ਹੈ ਉਹ ਚੱਲ ਰਿਹਾ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਬਾਹੇ ਬਾਣਨ, ਬਾਣ ਚਲਾ ਰਹੇ ਹਨ। ਬਾਣ ਕਹੀਏ ਤੀਰ। ਸਾਧ ਸੰਗਤ ਜੀ, ਜੋ ਤੀਰ ਹਨ ਉਹ ਲਗਾਤਾਰ ਜੰਗ ਦੇ ਮੈਦਾਨ ਦੇ ਵਿੱਚ ਲਗਾਤਾਰ ਚੱਲ ਰਹੇ ਹਨ, ਬਿਨਾਂ ਰੁਕੇ ਜੋ ਹੈ ਜੰਗ ਸਾਧ ਸੰਗਤ ਜੀ ਜੋ ਲਗਾਤਾਰ ਚੱਲਦਾ ਜਾ ਰਿਹਾ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਰੁਝੇ ਜੰਗੰ, ਅਤੇ ਉਹਨਾਂ ਦਾ ਜੋ ਧਿਆਨ ਹੈ, ਜੋ ਯੋਧੇ ਸੂਰਮੇ ਸਾਧ ਸੰਗਤ ਜੀ ਜੰਗ ਦੇ ਮੈਦਾਨ ਦੇ ਵਿੱਚ ਲੜ ਰਹੇ ਹਨ, ਉਹਨਾਂ ਦਾ ਧਿਆਨ ਹੋਰ ਕਿਸੇ ਪਾਸੇ ਵੱਲ ਨਹੀਂ ਹੈ, ਬਲਕਿ ਜੰਗ ਦੇ ਵਿੱਚ ਹੀ ਹੈ। ਅਤੇ ਉਹ ਜੰਗ ਦੇ ਵਿੱਚ ਰੁੱਝੇ ਹੋਏ ਹਨ, ਕਹਿਣ ਤੋਂ ਭਾਵ ਕਿ ਜੰਗ ਦੇ ਵਿੱਚ ਵਿਅਸਤ ਹਨ। ਉਹਨਾਂ ਦੇ ਕੋਲ ਸਾਹ ਲੈਣ ਤੱਕ ਦਾ ਟਾਈਮ ਨਹੀਂ ਹੈ ਇੱਧਰ ਉੱਧਰ, ਨਾ ਹੀ ਉਹਨਾਂ ਦਾ ਸਾਧ ਸੰਗਤ ਜੀ ਜੋ ਸੁਰਤ ਹੈ, ਨਾ ਹੀ ਖਿਆਲ ਹੈ ਕਿਤੇ ਇੱਧਰ ਉੱਧਰ ਹੋਰ ਕੰਮਾਂ ਕਾਰਾਂ ਵਿੱਚ ਭਟਕ ਰਿਹਾ ਹੈ, ਬਲਕਿ ਬਿਲਕੁਲ ਜੰਗ ਦੇ ਮੈਦਾਨ ਦੇ ਵਿੱਚ ਰੁੱਝੇ ਹੋਏ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਜੁਝੇ ਅੰਗੰ, ਅੰਗ ਪ੍ਰਤੀ ਅੰਗ ਜੂਝ ਰਹੇ ਹਨ। ਕਹਿਣ ਤੋਂ ਭਾਵ ਹੈ ਕਿ ਉਹ ਕਿਤੇ ਵੀ ਥੱਕ ਹਾਰ ਕੇ ਨਹੀਂ ਬਹਿ ਰਹੇ ਹਨ। ਅੰਗ ਪ੍ਰਤੀ ਅੰਗ ਕਹਿਣ ਤੋਂ ਭਾਵ ਕਰੀਏ ਕਿ ਹਰ ਇੱਕ ਜੋ ਉਹਨਾਂ ਦਾ ਅੰਗ ਅੰਗ ਹੈ, ਉਹ ਇਸ ਜੰਗ ਦੇ ਵਿੱਚ ਯੋਧਿਆਂ ਦਾ ਜੂਝ ਰਿਹਾ ਹੈ, ਤਨ ਮਨ ਦੇ ਨਾਲ ਉਸ ਇਹ ਜੰਗ ਨੂੰ ਸਾਧ ਸੰਗਤ ਜੀ ਲੜ ਰਹੇ ਹਨ ਅਤੇ ਹੱਕ ਸੱਚ ਦੇ ਲਈ ਲੜ ਰਹੇ ਹਨ ਅਤੇ ਪਾਪਾਂ ਨੂੰ ਖਤਮ ਕਰਨਾ ਚਾਹੁੰਦੇ ਹਨ ਅਤੇ ਸਤਯੁਗ ਦਾ ਪਸਾਰਾ ਕਰਨਾ ਚਾਹੁੰਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਅੰਗੰ ਘੋੜਿਆਂ ਦੇ ਤੰਗ ਟੁੱਟ ਰਹੇ ਹਨ। ਸਾਧ ਸੰਗਤ ਜੀ, ਉਹ ਕਹਿੰਦੇ ਹਨ ਕਿ ਘੋੜਿਆਂ ਦੇ ਜੋ ਤੰਗ ਹਨ ਉਹ ਟੁੱਟ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਅੰਗੰ ਅੰਗ ਫੁੱਟ ਰਹੇ ਹਨ। ਕਹਿਣ ਤੋਂ ਭਾਵ ਹੈ ਸਾਧ ਸੰਗਤ ਜੀ ਜੋ ਅੰਗ ਹਨ, ਇੱਥੇ ਘੋੜਿਆਂ ਦੀ ਗੱਲ ਕੀਤੀ ਗਈ ਹੈ ਕਿ ਘੋੜਿਆਂ ਦੇ ਅੰਗ ਵੀ ਵੱਢੇ ਟੁੱਕੇ ਜਾ ਰਹੇ ਹਨ, ਇੰਨਾ ਜ਼ਿਆਦਾ ਭਿਆਨਕ ਜੰਗ ਚੱਲ ਰਿਹਾ ਹੈ। ਸਾਧ ਸੰਗਤ ਜੀ, ਜਦੋਂ ਕਿਸੇ ਸੂਰਮੇ ਨੂੰ ਕਿਸੇ ਨੇ ਢੇਰ ਕਰਨਾ ਹੋਵੇ ਤਾਂ ਪਹਿਲਾਂ ਉਸਦੇ ਘੋੜ ਸਵਾਰ ਦੇ ਉੱਪਰ ਵੀ ਹਮਲੇ ਕੀਤੇ ਜਾਂਦੇ ਹਨ, ਤਾਂ ਕਿ ਉਹ ਸੂਰਮਾ ਬਿਨਾਂ ਘੋੜ ਸਵਾਰ ਤੋਂ ਹੋ ਜਾਵੇ ਅਤੇ ਉਸ ਤੋਂ ਬਾਅਦ ਉਸ ਦੇ ਉੱਪਰ ਪ੍ਰਹਾਰ ਕੀਤਾ ਜਾਵੇ, ਆਸਾਨ ਹੋ ਜਾਂਦਾ ਹੈ। ਇਸ ਤਰ੍ਹਾਂ ਘੋੜਿਆਂ ਦੇ ਉੱਪਰ ਵੀ ਵਾਰ ਹੋ ਰਹੇ ਹਨ ਅਤੇ ਉਹਨਾਂ ਦੇ ਵੀ ਅੰਗ ਸਾਧ ਸੰਗਤ ਜੀ ਟੁੱਟ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸਜੇ ਸੂਰਨ, ਸੂਰਨ ਭਾਵ ਕਹੀਏ ਸੂਰਮੇ, ਜੋ ਸੂਰਮੇ ਸਾਧ ਸੰਗਤ ਜੀ ਇਸ ਜੰਗੇ ਮੈਦਾਨ ਦੇ ਵਿੱਚ ਹਨ ਉਹ ਸੱਜੇ ਹੋਏ ਹਨ, ਸੱਜ ਰਹੇ ਹਨ। ਕਹਿਣ ਤੋਂ ਭਾਵ ਹੈ ਹਥਿਆਰਾਂ ਦੇ ਨਾਲ ਸ਼ਸਤਰਧਾਰੀ ਹੋਏ ਹਨ, ਸ਼ਸਤਰਾਂ ਦੇ ਨਾਲ ਲੈਸ ਹਨ ਅਤੇ ਇਸ ਜੰਗ ਦੇ ਮੈਦਾਨ ਵਿੱਚ ਸੱਜੇ ਹੋਏ ਹਨ ਅਤੇ ਸੋਭ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਘੁੰਮੀ ਹੂਰਨ, ਹੂਰਾਂ ਸਾਧ ਸੰਗਤ ਜੀ ਜੋ ਇਸ ਜੰਗ ਦੇ ਮੈਦਾਨ ਦੇ ਵਿੱਚ ਉਹ ਘੁੰਮ ਰਹੀਆਂ ਹਨ। ਮਹਾਰਾਜ ਕਹਿੰਦੇ ਹਨ ਕਿ ਜੋ ਹੂਰਾਂ ਆਈਆਂ ਹਨ ਆਕਾਸ਼ ਦੇ ਵਿੱਚੋਂ ਇਸ ਜੰਗ ਦੇ ਮੈਦਾਨ ਦੇ ਵਿੱਚ ਸਾਧ ਸੰਗਤ ਜੀ ਘੁੰਮ ਰਹੀਆਂ ਹਨ, ਕੀ ਕਰ ਰਹੀਆਂ ਹਨ? ਅੱਗੇ ਮਹਾਰਾਜ ਕਹਿੰਦੇ ਹਨ ਕਿ ਜੂਝੇ ਹਾਥੀ, ਕਈ ਇਹੋ ਜਿਹੇ ਜੋ ਯੋਧੇ ਸੂਰਮੇ ਹਨ ਹਾਥੀਆਂ ਤੇ ਵੀ ਸਵਾਰ ਹਨ। ਹਾਥੀ ਵੀ ਸਾਧ ਸੰਗਤ ਜੀ ਇਸ ਜੰਗ ਦੇ ਮੈਦਾਨ ਦੀ ਸ਼ਾਨ ਬਣੇ ਹੋਏ ਹਨ। ਹਾਥੀ ਵੀ ਜੋ ਹਨ ਉਹ ਜੂਝ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਰੁੱਝੇ ਸਾਥੀ, ਸਾਥੀ ਨਾਲ ਜੰਗ ਕਰਨ ਵਿੱਚ ਰੁੱਝੇ ਹੋਏ ਹਨ ਅਤੇ ਜੋ ਸਾਧ ਸੰਗਤ ਜੀ ਹਾਥੀ ਹਨ ਉਹ ਆਪਣੇ ਸਾਥੀਆਂ ਦੇ ਨਾਲ, ਭਾਵ ਕਹੀਏ ਜੋ ਸੂਰਮਿਆਂ ਦੇ ਨਾਲ ਜੰਗ ਦੇ ਮੈਦਾਨ ਵਿੱਚ ਡਟੇ ਹੋਏ ਹਨ, ਜੂਝ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਉਬੇ ਉਸਟਨ, ਉੱਚੇ ਆਕਾਰ ਵਾਲੇ ਜੋ ਊਠ ਹਨ, ਕਾਫੀ ਉੱਚੇ ਉੱਚੇ ਲੰਮੇ ਜੋ ਊਠ ਹਨ ਉਹ ਵੀ ਸਾਧ ਸੰਗਤ ਜੀ ਜੰਗੇ ਮੈਦਾਨ ਦੇ ਵਿੱਚ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਪੁਸ਼ਟਨ ਤੋਂ ਭਾਵ ਕਿ ਰਿਸ਼ਟ ਪੁਸ਼ਟ, ਉੱਚੀ ਲੰਮੀ ਸ਼ਡੋਲ ਵਾਲੇ, ਬੜੀ ਤਕੜੀ ਡੀਲ ਡੋਲ ਵਾਲੇ ਸ਼ੋਭ ਰਹੇ ਹਨ। ਕਾਫੀ ਰਿਸ਼ਟ ਪੁਸ਼ਟ ਹਨ, ਕਾਫੀ ਤੰਦਰੁਸਤ ਜੋ ਹਾਥੀ ਅਤੇ ਊਠ ਇਸ ਜੰਗ ਦੇ ਮੈਦਾਨ ਦੇ ਵਿੱਚ ਦਿਖਾਈ ਦੇ ਰਹੇ ਹਨ। ਮਹਾਰਾਜ ਕਹਿੰਦੇ ਹਨ ਕਿ ਫੁੱਟੇ ਬੀਰਨ, ਸੂਰਮੇ ਘਾਇਲ ਹੋ ਰਹੇ ਹਨ। ਫੁੱਟੇ ਤੋਂ ਭਾਵ ਕਹੀਏ ਕਿ ਫੱਟ ਖਾ ਕੇ ਜੋ ਸੂਰਮੇ ਹਨ। ਸਾਧ ਸੰਗਤ ਜੀ ਇੰਨਾ ਭਿਆਨਕ ਯੁੱਧ ਚੱਲ ਰਿਹਾ ਹੈ ਕਿ ਜੰਗੇ ਮੈਦਾਨ ਦੇ ਵਿੱਚ ਫੱਟ ਖਾ ਕੇ ਸੂਰਮੇ ਜੋ ਹਨ ਉਹ ਘਾਇਲ ਹੋ ਰਹੇ ਹਨ। ਮਹਾਰਾਜ ਅੱਗੇ ਕਹਿੰਦੇ ਹਨ ਕਿ ਛੁੱਟੇ ਤੀਰਨ, ਤੀਰ ਛੁੱਟ ਰਹੇ ਹਨ, ਕਮਾਨ ਦੇ ਵਿੱਚੋਂ ਬਾਣ ਜੋ ਹਨ ਉਹ ਲਗਾਤਾਰ ਚੱਲ ਰਹੇ ਹਨ, ਲਗਾਤਾਰ ਬਰਸ ਰਹੇ ਹਨ। ਮਹਾਰਾਜ ਅੱਗੇ ਕਹਿੰਦੇ ਹਨ ਕਿ ਡਿੱਗੇ ਭੂਮਮ, ਸੂਰਮੇ ਜੋ ਹਨ ਉਹ ਧਰਤੀ ਦੇ ਉੱਪਰ ਘੁੰਮ ਘਮੇਰੀਆਂ ਖਾ ਕੇ ਡਿੱਗ ਰਹੇ ਹਨ। ਇਸ ਤਰ੍ਹਾਂ ਧਰਤੀ ਦੇ ਉੱਪਰ ਸਾਧ ਸੰਗਤ ਜੀ ਉਹ ਡਿੱਗਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਉਠੇ ਘੁੰਮਮ, ਘੁਮੇਰੀ ਖਾ ਕੇ ਦੁਬਾਰਾ ਫਿਰ ਉੱਠ ਖੜੇ ਹੁੰਦੇ ਹਨ। ਫੱਟ ਖਾ ਕੇ ਪਹਿਲਾਂ ਸਾਧ ਸੰਗਤ ਜੀ ਉਹ ਡਿੱਗ ਪੈਂਦੇ ਹਨ ਅਤੇ ਬਾਅਦ ਵਿੱਚ ਫਿਰ ਉੱਠ ਖੜੇ ਹੋ ਜਾਂਦੇ ਹਨ ਅਤੇ ਜੂਝ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਬਕੇ ਮਾਰੂ, ਮਾਰੋ ਮਾਰੋ ਬੋਲਦੇ ਹਨ, ਮਾਰੋ ਮਾਰੋ ਦੀਆਂ ਆਵਾਜ਼ਾਂ ਦਿੰਦੇ ਹਨ ਅਤੇ ਵੈਰੀ ਨੂੰ ਲਲਕਾਰਦੇ ਹਨ ਅਤੇ ਸਾਥੀਆਂ ਦਾ ਹੌਸਲਾ ਅਫਜ਼ਾਈ ਕਰ ਰਹੇ ਹਨ, ਹੌਸਲਾ ਵਧਾ ਰਹੇ ਹਨ ਅਤੇ ਕਹਿ ਰਹੇ ਹਨ ਮਾਰੋ ਮਾਰੋ, ਕਿਉਂਕਿ ਜਲਦੀ ਹੀ ਪਾਪ ਨੂੰ ਖਤਮ ਕਰਨਾ ਚਾਹੁੰਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਚੱਕੇ ਚਾਰਨ, ਚਾਰੇ ਚੱਕ ਹੈਰਾਨ ਹੋ ਰਹੇ ਹਨ।
ਚਾਰੇ ਚੱਕ, ਚਾਰੇ ਦਿਸ਼ਾਵਾਂ, ਸਭ ਦਿਸ਼ਾਵਾਂ ਜੋ ਹਨ ਉਹ ਦਿਸ਼ਾ ਪਲਟ ਦਿੱਤੀ ਹੈ ਯੋਧੇ ਸੂਰਮਿਆਂ ਨੇ। ਇਸ ਤਰ੍ਹਾਂ ਦਾ ਭਿਆਨਕ ਜੋ ਜੰਗ ਹੈ ਚੱਲ ਰਿਹਾ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸਜੇ ਸ਼ਸਤਰਨ, ਸ਼ਸਤਰ ਜੋ ਸਨ ਸਜ ਰਹੇ ਹਨ, ਸ਼ਸਤਰਧਾਰੀ ਜੋ ਸੂਰਮੇ ਹਨ, ਸੂਰਮਿਆਂ ਨੇ ਸਾਧ ਸੰਗਤ ਜੀ ਜੋ ਸ਼ਸਤਰ ਧਾਰਨ ਕੀਤੇ ਹੋਏ ਹਨ, ਉਹਨਾਂ ਦੇ ਉੱਪਰ ਜੋ ਸ਼ਸਤਰ ਹਨ ਉਹ ਸੋਭ ਰਹੇ ਹਨ ਅਤੇ ਸੂਰਮੇ ਇਸ ਤਰ੍ਹਾਂ ਜੂਝ ਰਹੇ ਹਨ। ਅੱਗੇ ਮਹਾਰਾਜ ਫਰਮਾਨ ਕਰਦੇ ਹਨ ਕਿ ਵਜੇ ਅਸਤਰਨ, ਅਸਤਰ ਭਾਵ ਕੀ ਹੈ ਸਾਧ ਸੰਗਤ ਜੀ? ਸ਼ਸਤਰ ਤੋਂ ਭਾਵ ਹੈ ਜੋ ਹੱਥ ਵਿੱਚ ਫੜ ਕੇ ਚਲਾਉਣ ਵਾਲਾ ਅਸਤਰ, ਜੋ ਨਿਸ਼ਾਨਾ ਮਿੱਥ ਕੇ ਚਲਾਇਆ ਜਾਂਦਾ ਹੈ, ਤੀਰ ਕਹੀਏ, ਬੰਦੂਕ ਕਹੀਏ, ਇਸ ਤਰ੍ਹਾਂ ਜੋ ਵੀ ਨਿਸ਼ਾਨਾ ਬੰਨ੍ਹ ਕੇ ਚਲਾਇਆ ਜਾਂਦਾ ਹੈ, ਦੁਸ਼ਮਣ ਦੂਰ ਹੋਵੇ ਤਾਂ ਉਸ ਦੇ ਉੱਪਰ ਵਾਰ ਕੀਤਾ ਜਾਵੇ ਦੂਰੋਂ ਹੀ, ਉਸ ਨੂੰ ਕਹਿੰਦੇ ਹਨ ਅਸਤਰ। ਇਸ ਤਰ੍ਹਾਂ ਜੋ ਯੋਧੇ ਸੂਰਮੇ ਹਨ ਉਹ ਇੱਕ ਦੂਜੇ ਨੂੰ ਵੱਜ ਰਹੇ ਹਨ ਅਤੇ ਜੋ ਅਸਤਰ ਹਨ, ਅਸਤਰ ਸਾਧ ਸੰਗਤ ਜੀ ਕਹੀਏ ਤੀਰ ਬੰਦੂਕ, ਉਹ ਵੀ ਇਸ ਜੰਗੇ ਮੈਦਾਨ ਦੀ ਸ਼ੋਭਾ ਬਣੇ ਹੋਏ ਹਨ, ਉਹ ਵੀ ਬਹੁਤ ਹੀ ਤੇਜ਼ੀ ਨਾਲ ਚੱਲ ਰਹੇ ਹਨ ਅਤੇ ਇੱਕ ਦੂਜੇ ਸੂਰਮੇ ਦੇ ਉੱਪਰ ਉਹਨਾਂ ਦਾ ਵੀ ਜੋ ਵਾਰ ਹੈ ਉਹ ਚੱਲ ਰਿਹਾ ਹੈ। ਸਾਧ ਸੰਗਤ ਜੀ, ਇਸ ਤੋਂ ਅੱਗੇ ਆਪ ਫੇਰ ਆਉਣ ਵਾਲੇ ਸਮੇਂ ਦੇ ਵਿੱਚ ਸਰਵਣ ਕਰੋਗੇ ਇਸ ਤੋਂ ਅਗਲਾ ਭਾਗ। ਆਓ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਮਹਾਰਾਜ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ ਬਖਸ਼ਣਾ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਖਾਲਸੇ ਦੀ ਚੜ੍ਹਦੀ ਕਲਾ ਕਰਨੀ, ਨਾਮਦਾਨ ਬਖਸ਼ਣਾ। ਸਾਧ ਸੰਗਤ ਜੀ, ਕਥਾ ਦਾ ਵਿਚਾਰ ਕਰਦੇ ਅਨੇਕ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਆਪ ਸਾਧ ਸੰਗਤ ਬਖਸ਼ਣ ਯੋਗ ਹੋ ਬਖਸ਼ ਲੈਣਾ। ਜਿਸ ਨੇ ਸਾਧ ਸੰਗਤ ਜੀ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਰੂਰ ਸਬਸਕ੍ਰਾਈਬ ਕਰਕੇ ਰੱਖਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।